ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਆਂ ਆਲੂ ਮੇਥੀ ਦੀ ਸਬਜ਼ੀ। ਤੇ ਤੁਸੀਂ ਸਾਰੇ ਜਣੇ ਦੱਸਿਓ ਕਿ ਮੇਰੇ ਤਰੀਕੇ ਨਾਲ ਬਣਾਈ ਹੋਈ ਸਬਜ਼ੀ ਤੁਹਾਨੂੰ ਕਿਵੇਂ ਦੀ ਲੱਗੀ। ਤੇ ਆਹ 2-2.5 ਚਮਚ ਪਾ ਲੈਣੇ ਆ ਤੇਲ ਦੇ। ਪਾਤਾ ਜੀਰਾ ਤੇ ਥੋੜ੍ਹਾ ਜਿਹਾ ਭੁੱਜ ਲਵੇ ਤੇ ਇਹਨੂੰ ਆਪਾਂ ਕਾਲਾ ਨਹੀਂ ਕਰਨਾ। ਤੇ ਨਾਲ ਦੀ ਨਾਲ ਆਪਾਂ ਪਾ ਦੇਣੇ ਆ ਪਿਆਜ਼। ਹੁਣ ਆਪਾਂ ਪਿਆਜ਼ ਨੂੰ ਭੁੰਨ ਲਵਾਂਗੇ। ਪਿਆਜ਼ ਵੀ ਆਪਾਂ ਬਹੁਤ ਜ਼ਿਆਦਾ ਕਾਲੇ ਨਹੀਂ ਕਰਨੇ, ਬਸ ਜਦੋਂ ਹਲਕੇ ਬਰਾਊਨ ਜਿਹੇ ਹੋ ਜਾਣ, ਫਿਰ ਉਹ ਸਬਜ਼ੀ ਵਿੱਚ ਬਹੁਤ ਸਵਾਦ ਕਰੰਚੀ ਕਰੰਚੀ ਜਿਹੇ ਰਹਿੰਦੇ ਨੇ। ਤੇ ਪਿਆਜ਼ ਭੁੱਜ ਜਾਣ। ਆਹ ਦੇਖੋ, ਹੁਣ ਆਪਣੇ ਨਾ ਪਿਆਜ਼ ਇਸ ਤਰ੍ਹਾਂ ਹੋ ਗਏ ਤੇ ਆਪਾਂ ਇਹਨਾਂ ਨੂੰ ਜ਼ਿਆਦਾ ਕਾਲੇ ਨਹੀਂ ਕਰਨਾ, ਬਸ ਇਸ ਤਰ੍ਹਾਂ ਹਲਕੇ ਬਰਾਊਨ ਕਰਨਾ। ਹੁਣ ਪਾ ਦੇਵਾਂਗੇ ਆਲੂ। ਤੇ ਆਲੂ ਆਪਾਂ ਇਸ ਖੇਤ 'ਚ ਕੱਟੇ ਆ, ਬਾਹਰ ਧੁੱਪੇ ਬੈਠ ਕੇ ਕੱਟ ਲਏ ਸੀ। ਅੱਜ ਦਿਨ ਬੜਾ ਸੋਹਣਾ ਲੱਗਿਆ। ਤੇ ਜਦੋਂ ਆਪਾਂ ਆਲੂ ਪਾਏ ਆ ਨਾ, ਤੇ ਨਾਲ ਦੀ ਨਾਲ ਹੀ ਆਪਾਂ ਇਹ ਆਪਾਂ ਪਾਤਾ ਨਮਕ, ਕਿਉਂਕਿ ਇਹਦੇ ਨਾਲ ਨਾ ਥੋੜ੍ਹੇ ਜਿਹੇ ਆਲੂ ਜਲਦੀ ਗਲ ਜਾਂਦੇ ਆ ਸਬਜ਼ੀ ਦੇ ਹਿਸਾਬ ਨਾਲ। ਤੇ ਥੋੜ੍ਹੀ ਜਿਹੀ ਹਲਦੀ।
ਹਲਦੀ।
ਇਸ ਸਬਜ਼ੀ ਵਿੱਚ ਨਾ ਹਲਦੀ ਥੋੜ੍ਹੀ ਜਿਹੀ ਘੱਟ ਪੈਂਦੀ ਹੈ। ਇਸ ਸਬਜ਼ੀ ਵਿੱਚ ਹਲਦੀ ਕਾਫੀ ਘੱਟ ਪੈਂਦੀ ਹੈ, ਕਿਉਂਕਿ ਜਿਹੜੀ ਮੇਥੀ ਹੁੰਦੀ ਨਾ, ਉਹ ਕੜਵਾਹਟ ਵਾਲੀ ਹੁੰਦੀ ਹੈ। ਥੋੜ੍ਹੀ ਜਿਹੀ ਕਸੈਲਾਪਣ ਹੁੰਦਾ ਮੇਥੀ ਵਿੱਚ। ਆਹ ਦੇਖੋ, ਹੁਣ ਆਪਾਂ ਇਹਨੂੰ ਨਾ 5-7 ਮਿੰਟ ਲਈ ਢੱਕ ਦੇਵਾਂਗੇ। 5-7 ਮਿੰਟ ਲਈ ਢੱਕ ਦੇਵਾਂਗੇ ਤੇ ਫਿਰ ਉਸ ਤੋਂ ਬਾਅਦ ਆਪਾਂ ਮੇਥੀ ਪਾਵਾਂਗੇ। ਤੇ ਫਿਰ ਇਹ ਜਿਹੜੀ ਸਬਜ਼ੀ ਹੈ ਨਾ, ਬਹੁਤ ਹੀ ਜ਼ਿਆਦਾ ਵਧੀਆ ਬਣੂਗੀ। ਹਜੇ ਬਾਕੀ ਮਸਾਲੇ ਇਸ ਤੋਂ ਬਾਅਦ ਪੈਣੇ ਆ ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਵਾਂਗੇ। ਆਹ ਦੇਖੋ, ਆਲੂ ਆਪਣੇ ਬਹੁਤ ਸੋਹਣੇ ਇਸ ਤਰ੍ਹਾਂ ਹੋ ਗਏ ਨੇ, ਅੱਧ ਕੱਚੇ ਜਿਹੇ। ਜਦੋਂ ਅੱਧ ਕੱਚੇ ਜਿਹੇ ਬਣ ਜਾਣ ਨਾ, ਆਹ ਦੇਖੋ ਇਸ ਤਰ੍ਹਾਂ ਦੇ, ਤੇ ਉਦੋਂ ਆਪਾਂ ਪਾ ਦੇਵਾਂਗੇ ਵਿੱਚ ਮੇਥੀ। ਤੇ ਆਹ ਆਪਾਂ ਪਾਤੀ ਮੇਥੀ। ਮੇਥੀ ਨਾ ਇਸ ਤਰ੍ਹਾਂ ਦੀ ਖਿਲੀ ਖਿਲੀ ਜਿਹੀ ਹੋਣੀ ਚਾਹੀਦੀ ਆ। ਇਹਦਾ ਇੱਕ ਸੀਕਰੇਟ ਆ, ਜੇ ਤੁਸੀਂ ਮਤਲਬ ਕਿ ਸੱਜਰੀ ਹੁਣੇ ਹੁਣੇ ਚੀਰੀ ਆ, ਕੱਟੀ ਆ, ਤੇ ਫਿਰ ਇਹਨੂੰ ਨਾ ਪੋਣੇ 'ਚ ਪਾ ਕੇ ਨਿਚੋੜ ਲਓ, ਮਤਲਬ ਕਿ ਇਹਦਾ ਥੋੜ੍ਹਾ ਜਿਹਾ ਪਾਣੀ ਕੱਢ ਦਿਓ ਤੇ ਸੈਲ ਨਿਕਲ ਜਾਏਗੀ ਇਹਦੀ, ਕੜਵਾਹਟ ਜਿਹੀ ਜਿਹੜੀ ਹੁੰਦੀ ਨਾ, ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਜੇ ਤੁਸੀਂ ਥੋੜ੍ਹੀ ਦੇਰ ਪਹਿਲਾਂ ਚੀਰੀ ਹੈ ਤੇ ਫਿਰ ਕੋਈ ਗੱਲ ਨਹੀਂ। ਲਓ ਜੀ, ਹੁਣ ਇਹਨੂੰ ਆਪਾਂ ਨਾ ਢੱਕਣਾ ਨਹੀਂ ਗਾ ਤੇ ਪਾ ਦੇਣੇ ਨਾਲ ਦੀ ਨਾਲ ਬਾਕੀ ਮਸਾਲੇ।
ਤੇ ਆਪਾਂ ਪਾਤੀ ਆ ਥੋੜ੍ਹੀ ਜਿਹੀ ਲਾਲ ਮਿਰਚ, ਸ਼ਿਮਲਾ ਮਿਰਚ ਜਿਹਨੂੰ ਕਹਿ ਦਿੰਦੇ, ਕਸ਼ਮੀਰੀ ਮਿਰਚ। ਤੇ ਆਹ ਆ ਗਿਆ ਆਪਣਾ ਜੀਰਾ ਪਾਊਡਰ, ਆਹ ਆ ਗਿਆ ਆਪਣਾ ਧਨੀਆ ਪਾਊਡਰ। ਬਸ ਇੰਨੇ ਹੀ ਮਸਾਲੇ ਇਹਦੇ ਵਿੱਚ ਪੈਣੇ ਤੇ ਸਬਜ਼ੀ ਬਣੇਗੀ ਬਹੁਤ ਜ਼ਿਆਦਾ ਟੇਸਟੀ, ਤੇ ਬੱਚੇ ਵੀ ਇਹਨੂੰ ਨਾ ਆਰਾਮ ਨਾਲ ਖਾਣਗੇ। ਬਾਅਦ ਵਿੱਚ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ। ਇਹ ਸਬਜ਼ੀ ਬਣੇਗੀ ਕਮਾਲ ਦੀ ਸਬਜ਼ੀ। ਅੱਛਾ, ਇਹਦੀ ਸਭ ਤੋਂ ਹੁਣ ਵੱਡੀ ਨਿਸ਼ਾਨੀ ਇਹ ਆ ਕਿ ਆਪਾਂ ਇਸ ਸਬਜ਼ੀ ਨੂੰ ਨਾ ਢੱਕਣਾ ਨਹੀਂ ਗਾ। ਜੇ ਆਪਾਂ ਇਹਨੂੰ ਢੱਕ ਦਿੱਤਾ ਤੇ ਫਿਰ ਇਹਦੀ ਜਿਹੜੀ ਕਸੈਲ ਆ, ਉਹ ਆਲੂਆਂ ਦੇ ਵਿੱਚ ਚਲੀ ਜਾਊਗੀ ਤੇ ਸਬਜ਼ੀ ਕਸੈਲੀ ਬਣੂਗੀ। ਇਸ ਕਰਕੇ ਇਹਨੂੰ ਇੱਦਾਂ ਹੀ ਨੰਗੇ ਰਹਿਣ ਦਿਓ ਤੇ ਇੱਧਰ ਸਿਮ ਕਰ ਦਿਓ। ਬਸ ਇਹ ਆਪਣੇ ਆਪ ਬੜੇ ਆਰਾਮ ਨਾਲ ਸਬਜ਼ੀ ਬਣੇਗੀ ਤੇ ਮੈਂ ਫਾਈਨਲੀ ਤੁਹਾਨੂੰ ਦਿਖਾਵਾਂਗੀ ਕਿ ਸਬਜ਼ੀ ਕਿਵੇਂ ਦੀ ਬਣੀ। ਲਓ ਜੀ, ਆਪਣੀ ਸਬਜ਼ੀ ਹੋ ਚੱਲੀ ਫਾਈਨਲੀ ਤਿਆਰ। ਤੇ ਇਹ ਆਪਾਂ ਆਹ ਦੇਖੋ, ਆਲੂ ਪੂਰੀ ਤਰ੍ਹਾਂ ਨਾਲ ਪਿਸ ਰਹੇ ਆ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ। ਤੇ ਤੁਸੀਂ ਮੈਨੂੰ ਸਾਰੇ ਜਣੇ ਦੱਸਿਓ ਵੀ ਤੁਹਾਨੂੰ ਇਹ ਮੇਰੀ ਬਣਾਈ ਦੀ ਸਬਜ਼ੀ ਇਸ ਤਰ੍ਹਾਂ ਦੀ, ਆਹ ਦੇਖੋ ਕਿੰਨੀ ਸੋਹਣੀ ਸਬਜ਼ੀ ਬਣੀ। ਹਾਂਜੀ, ਆਹ ਦੇਖੋ, ਸਬਜ਼ੀ ਆਪਣੀ ਫਾਈਨਲੀ ਬਣ ਕੇ ਹੋ ਗਈ ਤਿਆਰ। ਤੇ ਬਾਕੀ ਜਿਨ੍ਹਾਂ ਦਾ BP ਵੱਧਦਾ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ ਤੇ ਉਹ ਆਪਣਾ ਇਹਨੂੰ ਘਿਓ ਨੂੰ ਰਹਿਣ ਦੇਣ, ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਕਈ ਵਾਰੀ ਡਾਕਟਰਾਂ ਨੇ ਰੋਕਿਆ ਹੁੰਦਾ ਜਾਂ ਕਿਸੇ ਦੀ ਕੋਈ BP ਦੀ ਪ੍ਰੋਬਲਮ ਜਾਂ ਸ਼ੂਗਰ ਦੀ ਪ੍ਰੋਬਲਮ, ਕਿਸੇ ਵੀ ਤਰ੍ਹਾਂ ਦੀ, ਮਤਲਬ ਕਈ ਵਾਰੀ ਘਿਓ ਰੋਕਿਆ ਹੁੰਦਾ ਹੈ ਤੇ ਉੱਥੇ ਤੁਸੀਂ ਘਿਓ ਨਾ ਪਾਓ। ਸਾਡੇ ਤਾਂ ਬੱਚੇ ਨੇ ਤੇ ਪਰਮਾਤਮਾ ਕਰੇ ਅਸੀਂ ਵੀ ਹਜੇ ਬਿਲਕੁਲ ਤੰਦਰੁਸਤ ਹਾਂ ਤੇ ਇਸ ਕਰਕੇ ਅਸੀਂ ਤਾਂ ਦੇਸੀ ਘਿਓ ਵਰਤਦੇ ਹਾਂ। ਤੇ ਇਹ ਆਪਣੀ ਸਬਜ਼ੀ ਹੋ ਗਈ ਆ ਤਿਆਰ। ਤੇ ਤੁਸੀਂ ਸਾਰੇ ਜਣੇ ਮੈਨੂੰ ਦੱਸਿਓ ਵੀ ਇਹ ਸਬਜ਼ੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਮੇਰੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰੋ।